ਤੁਹਾਡੇ ਪਿਆਰ ਨਾਲ ਤੋਲਿਆ ਜਾ ਰਿਹਾ।
ਰਵੀ ਕੁਮਾਰ ਕੋਕੀ ਜਿੰਦਾਬਾਦ! ਰਵੀ ਕੁਮਾਰ ਕੋਕੀ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਰਵੀਪ੍ਰੀਤ ਸਿੰਘ ਸਿੱਧੂ ਜੀ ਜਿੰਦਾਬਾਦ!
ਬੋਲੇ ਸੋ ਨਿਹਾਲ।
ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈਗੀ। ਸਾਰੀ ਤਲਵੰਡੀ ਦੀ ਅੱਖਾਂ 8 ਨੰਬਰ ਵਾਰਡ ਤੇ ਨੇ ਤੇ 2 ਦਿਨ ਅਸੀਂ ਇੱਥੇ ਵਾਰਡ 'ਚ ਡੋਰ ਟੂ ਡੋਰ ਵੀ ਕੀਤਾਗਾ। ਮੋਨਿਕਾ ਜੀ, ਕੀ ਹਾਲ ਚਾਲ? ਠੀਕ ਹੋ? ਡੋਰ ਟੂ ਡੋਰ ਵੀ ਕੀਤਾ ਅਸੀਂ ਤੇ ਬਹੁਤ ਵਧੀਆ ਹੰਗਾਰਾ ਰਵੀ ਨੂੰ ਮਿਲ ਰਿਹਾਗਾ, ਬਹੁਤ ਵਧੀਆ। ਬਸ ਹੁਣ ਇੱਕ ਦਿਨ ਰਹਿ ਗਿਆਗਾ। ਪਰਸੋਂ ਨੂੰ ਸਰਕਾਰ ਵਾਲੇ ਪਾਸੋਂ ਭਰਾਵਾ ਕਹਿੰਦੇ ਨੇ ਕਿ ਵੀ ਅਸੀਂ ਧੱਕਾ ਕਰਾਂਗੇ, ਅਸੀਂ ਪਤਾ ਨਹੀਂ ਕੀ ਕਰਾਂਗੇ, ਫਲਾਣ ਕਰਾਂਗੇ, ਢੀਂਗ ਕਰਾਂਗੇ। ਅਕਾਲੀ ਦਲ ਨਾਲ ਧੱਕਾ ਮੱਲਾ ਦਾ ਮਜ਼ਾਕ ਕਰ ਰਹੇ ਨੇ ਕਿ ਉਹ ਮਜ਼ਾਕ। ਤੇਰੇ ਮੂਹਰੇ ਖੜਾ ਹੋਊਂਗਾ ਮੈਂ, ਮੂਹਰੇ ਤੇਰੇ। ਜੋ ਕੁਝ ਹੋਊਗਾ ਨਾ ਤੈਨੂੰ ਪਹਿਲਾਂ ਪਹਿਲਾਂ ਮੈਨੂੰ ਹੋਊਗਾ, ਇਹ ਮੈਂ ਤੈਨੂੰ ਗਰੰਟੀ ਦੇ ਦਿੰਨਾਗਾ। ਤੇ ਇੱਥੇ ਕੋਈ ਕੋਈ ਕਬੱਡੀ ਦਾ ਮੈਚ ਨਹੀਂ ਹੋ ਰਿਹਾਗਾ, ਇੱਥੇ ਕੋਈ ਕੁਸ਼ਤੀ ਦਾ ਮੈਚ ਨਹੀਂ ਹੋ ਰਿਹਾਗਾ। ਇੱਥੇ ਸਿਰਫ ਇੱਕ ਵਾਰਡ ਦੀਆਂ ਐਮਸੀ ਚੋਣਾਂ ਹੋ ਰਹੀਆਂ ਨੇਗੀਆਂ ਤੇ ਉਹ ਵੀ ਉਸ ਜਗ੍ਹਾ ਜਿੱਥੇ ਸਾਹਮਣੇ ਆਪਣੇ ਤਖਤ ਸਾਹਿਬ ਦਾ ਜੋ ਜੋ ਜਿਹੜੀ ਸੀਟ ਹੈਗੀ। ਤੁਸੀਂ ਤਾਂ ਕਿਸਮਤ ਵਾਲੇ ਹੋ, ਤੁਸੀਂ ਰੋਜ਼ ਸਵੇਰੇ ਉੱਠ ਕੇ ਤੁਹਾਡੇ ਨਿਸ਼ਾਨ ਸਾਹਿਬ ਸਾਹਮਣੇ ਹੈਗਾ ਤੇ ਤੁਸੀਂ ਨਤਮਸਤਕ ਵੀ ਹੁੰਨੇ ਹੋਗੇ ਤੇ ਗੁਰੂ ਦੀ ਬਖਸ਼ਿਸ਼ ਵੀ ਹੈਗੀ। ਇਹ ਇੱਕ ਭਾਈਚਾਰਕ ਜਿਹੜੀ ਸਾਂਝ ਹੈ ਨਾ ਜੀ, ਇਹ ਇੱਕ ਬੜੇ ਸਾਲਾਂ ਤੋਂ ਬਣਦੀ ਹੈਗੀ। ਜਿਹੜਾ ਕਿਸਾਨਾਂ ਦਾ ਤੇ ਵਪਾਰੀਆਂ ਦਾ ਜੋ ਰਿਸ਼ਤਾ ਹੈਗਾ, ਜੋ ਅਕਾਲੀ ਦਲ ਦਾ ਬੀਜੇਪੀ ਦਾ ਰਿਸ਼ਤਾ ਹੁੰਦਾ ਸੀਗਾ, ਤੇ ਮੈਂ ਇਹੀ ਅਰਦਾਸ ਬੇਨਤੀ ਕਰਦਾ ਕਿ ਦੁਬਾਰੇ ਰਿਸ਼ਤਾ ਬਣ ਜੇ। ਇਹ 9 ਮਾਸ ਦਾ ਰਿਸ਼ਤਾ ਹੈਗਾ, ਇਹਨੂੰ ਨਹੀਂ ਆਪਾਂ ਤੋੜ ਸਕਦੇ। ਤੇ ਮੈਂ ਸਿੰਗਲਾ ਸਾਹਿਬ ਨੂੰ ਤੇ ਆਮ ਆਦਮੀ ਪਾਰਟੀ ਨੂੰ ਮੈਂ ਚੇਤਾਵਨੀ ਦੇਣਾ ਚਾਹੁੰਦਾਗਾ ਕਿ ਇਹ ਪਿੰਡ ਸਾਡਾ ਹੈਗਾ, ਤੁਸੀਂ ਇੱਥੇ ਕੋਈ ਗੜਬੜ ਕਰਨ ਦੀ ਕੋਸ਼ਿਸ਼ ਨਾ ਕਰਿਓ। ਜਵਾਬ ਉਨਾ ਹੀ ਜ਼ਬਰਦਸਤ ਮਿਲੂ ਜਿੰਨਾ ਤੁਸੀਂ ਕਰੋਗੇ। ਤੇ ਮੈਂ ਨਹੀਂ ਚਾਹੁੰਦਾਗਾ ਵੀ ਆਪਣੇ ਪਿੰਡ ਦਾ ਮਾਹੌਲ ਖਰਾਬ ਹੋਵੇ, ਮੈਂ ਕਿਤੇ ਵੀ ਨਹੀਂ ਚਾਹੁੰਦਾਗਾ। ਮੈਂ ਤਾਂ ਜਦੋਂ ਮੇਰੀ ਆਪ ਦੀ ਇਲੈਕਸ਼ਨ ਵੀ ਸੀਗੀ, ਉਦੋਂ ਮੈਂ ਬੀਜੇਪੀ ਦੇ ਵਿੱਚ ਸੀਗਾ ਤੇ ਉਦੋਂ ਮਾਹੌਲ ਬਹੁਤ ਖਰਾਬ ਸੀ ਬੀਜੇਪੀ ਦੇ ਪ੍ਰਤੀ। ਮੈਂ ਉਦੋਂ ਵੀ ਹਰੇਕ ਪਿੰਡ 'ਚ ਹਰੇਕ ਪਾਰਟੀ ਦੇ ਬੂਥ ਤੇ ਜਾ ਕੇ ਹਰੇਕ ਮੈਂ ਵਰਕਰ ਨੂੰ, ਉਹ ਦੂਜੀ ਪਾਰਟੀ ਦੇ ਵਰਕਰ ਨੂੰ ਮੈਂ ਮਿਲ ਕੇ ਗਿਆਗਾ, ਕਿਉਂਕਿ ਯਾਰ ਇਹ ਤਾਂ ਇੱਕ ਦਿਨ ਦਾ ਕੰਮ ਹੁੰਦਾਗਾ। ਇਲੈਕਸ਼ਨਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇਗੀਆਂ। ਇਹ ਜਿਹੜਾ ਪਿੰਡ ਲੈਵਲ ਤੇ ਜਿਹੜਾ ਆਪਣਾ ਇੱਕ ਵੱਡਾ ਪਿੰਡ ਹੀ ਹੈਗਾ, ਜਿਹੜਾ ਸ਼ਹਿਰ ਲੈਵਲ ਤੇ ਜਿਹੜਾ ਭਾਈਚਾਰਕ ਸਾਂਝ ਬਣਦੀ ਹੈ ਨਾ, ਬਹੁਤ ਔਖੀ ਬਣਦੀ ਹੈਗੀ। ਖਰਾਬ ਕਰਨ ਨੂੰ ਮਿੰਟ ਲੱਗਦਾ ਹੈ ਤੇ ਬਣਾਉਣ ਨੂੰ ਮੁੱਦਤਾਂ ਲੱਗ ਜਾਂਦੀਆਂ ਨੇਗੀਆਂ। ਤੋ ਇਸ ਕਰਕੇ ਮੈਨੂੰ ਪੂਰਾ ਵਿਸ਼ਵਾਸ ਹੈ। ਦੇਖੋ, 15 ਸਾਲ ਸਾਨੂੰ ਇਹੀ ਕੰਮ ਕਰਦੇ ਹੁੰਦੇ ਹੋ ਗਏ ਤੇ ਜੋ ਮੈਨੂੰ ਲੱਗਦਾਗਾ ਵੀ ਤੂੰ ਰਿਕਾਰਡ ਤੋੜ ਮਾਰਜਨ ਤੇ ਜਿੱਤੇਗਾ ਰਵੀ, ਰਿਕਾਰਡ ਤੋੜ ਮਾਰਜਨ ਤੇ। ਸਾਰਿਆਂ ਨੇ ਤੈਨੂੰ ਪਹਿਲਾਂ ਹੀ ਆਪਦੇ ਮਨਾਂ 'ਚ ਤੈਨੂੰ ਐਮਸੀ ਬਣਾਇਆ ਹੋਇਆਗਾ ਤੇ ਜੋ ਤੁਹਾਡੇ ਕੰਮ ਨੇਗੇ, ਜੋ ਤੁਹਾਡੇ ਵਾਰਡ ਦੇ ਕੰਮ ਨੇਗੇ, ਦੇਖੋ ਕਾਂਗਰਸ ਪਾਰਟੀ ਤੁਹਾਨੂੰ, ਚਲੋ ਕਾਂਗਰਸ ਵਾਲੇ ਤਾਂ ਹੁਣ ਉਹਨਾਂ ਬਾਰੇ ਕੀ ਬੋਲਣਾ, ਉਹ ਤਾਂ ਵਿਚਾਰੇ ਆਪਣੇ ਨਾਲ ਹੀ ਨੇਗੇ ਇੱਥੇ। ਆਮ ਆਦਮੀ ਪਾਰਟੀ 3 ਸਾਲ ਉਹਨਾਂ ਦੀ ਸਰਕਾਰ ਰਹਿ ਗਈ ਇੱਥੇ। ਜੋ ਤੁਹਾਡੀਆਂ ਮੁਸ਼ਕਲਾਂ ਨੇਗੀਆਂ ਤੁਹਾਡੇ ਵਾਰਡ ਦੀਆਂ, ਜੋ ਪੈਨਸ਼ਨਾਂ ਕੱਟੀਆਂ ਗਈਆਂ ਨੇਗੀਆਂ, ਉਹ ਅੱਜ ਤੱਕ ਉਹਨਾਂ ਨੇ ਹੱਲ ਨਹੀਂ ਕੀਤੀਆਂ। ਕਰ ਸਕਦੇ ਸੀ, ਬੜੀ ਛੋਟੀ ਜਿਹੀ ਗੱਲ ਸੀਗੀ, ਕਿੱਡੀ ਕੁ ਵੱਡੀ ਗੱਲ ਹੈਗੀ, ਪਰ ਕੀਤੀਆਂ ਨਹੀਂ ਗਈਆਂ। ਤੇ ਹੁਣ ਸਿੰਗਲਾ ਸਾਹਿਬ ਨੂੰ ਇੱਥੇ 2 ਨੰਬਰ ਵਾਰਡ ਤੋਂ 8 ਨੰਬਰ ਵਾਰਡ 'ਚ ਭੇਜਣ ਦਾ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਕੀ ਇਹਨਾਂ ਨੇ ਕੀ ਗੇਮ ਖੇਡੀ ਹੈਗੀ। ਨਹੀਂ, ਹਰਾਉਣ ਹਰੂਣ ਦਾ ਤਾਂ ਜੀ ਉਹ ਤਾਂ ਸੁਪਨਾ ਹੀ ਨਾ ਲੈਣ, ਪਰ ਗੱਲ ਉੱਥੇ ਹੀ ਆ ਜਾਂਦੀ ਹੈ। ਮੈਂ ਤੁਹਾਨੂੰ ਫੇਰ ਦੁਬਾਰੇ ਬੇਨਤੀ ਕਰ ਦਾਂਗਾ, ਆ ਜਿਹੜੀ ਆਪਣੀ ਭਾਈਚਾਰਕ ਸਾਂਝ ਹੈ ਨਾ, ਪੰਜਾਬ ਨੂੰ ਤਾਂ ਖਾਣ ਨੂੰ ਤਾਂ ਚਾਰੋਂ ਪਾਸੇ ਲੋਕ ਪਏ ਹੋਏ ਨੇਗੇ ਇਸ ਟਾਈਮ ਤੇ। ਹਾਂ ਹਾਂ, ਇਹ ਹੋ ਸਕਦਾ, ਹਾਂ, ਇਹ ਗੱਲ ਤੁਹਾਡੀ ਸਹੀ ਹੈ। ਜੋ ਪੰਜਾਬ ਦਾ ਅੱਜ ਕੱਲ੍ਹ ਦਾ ਮਾਹੌਲ ਹੈ, 3 ਸਾਲ ਝਾੜੂ ਦੀ ਸਰਕਾਰ ਇੱਥੇ ਰਹਿ ਗਈ ਤੇ ਜਿਹੜਾ ਬੇੜਾ ਗਰਕ, ਜਿਹੜਾ ਪੰਜਾਬ ਨੂੰ ਨਰਕ ਇਹਨਾਂ ਨੇ ਬਣਾਇਆ ਹੈਗਾ, ਉਹ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ। ਹਾਂਜੀ, ਮਿਊਨਿਸਪਲ, ਹਲੋ, ਮਲਕਾਣਾ ਸਾਹਿਬ ਕਹਿੰਦੇ ਮਿਊਨਿਸਪੈਲਿਟੀ ਕੋਲੇ ਝਾੜੂ ਵੀ ਨਹੀਂ ਹੈਗਾ, ਉਹ ਵੀ ਮੁੱਕੇ ਪਏ ਨੇਗੇ। ਮੈਂ ਨਾ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨਾਗਾ, ਆਪਾਂ ਖੜਨ ਵਾਲੇ ਬੰਦੇ ਆ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਪੰਜੇ ਉਮੀਦਵਾਰਾਂ ਦਾ ਅੱਜ ਪ੍ਰਚਾਰ ਕਰਕੇ ਆਏ ਆਂਗੇ। ਗੁਰੂ ਦੀ ਮਿਹਰ ਨਾਲ ਬਹੁਤ ਵੱਡਾ ਇੱਕ ਹੰਗਾਰਾ ਮਿਲ ਰਿਹਾ ਹੈਗਾ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਤੇ ਵੱਖ-ਵੱਖ ਜਿਹੜੇ ਸਾਡੇ ਉਮੀਦਵਾਰ ਨੇ ਉਹਨਾਂ ਨੂੰ ਵੀ। ਖਾਸ ਕਰਕੇ ਰਵੀ ਕੁਮਾਰ ਕੋਕੀ ਜੀ ਨੂੰ, ਇਹਨਾਂ ਨੇ ਆਪਦੇ ਜਿਹੜੀ ਛਵੀ ਹੈਗੀ ਉਹ ਆਪਦੇ ਵਾਰਡ 'ਚ ਇਸ ਤਰੀਕੇ ਦੀ ਬਣਾਈ ਹੋਈ ਆ ਵੀ ਇਹ ਹਰੇਕ ਨਾਲ ਖੜਦੇ ਨੇਗੇ, ਹਰੇਕ ਦੇ ਸੁੱਖ ਦੁੱਖ 'ਚ ਖੜਦੇ ਨੇਗੇ। ਤੇ ਇਹੋ ਜਿਹਾ ਇੱਕ ਸੂਝਵਾਨ ਹਿੰਮਤ ਵਾਲਾ ਆਪਾਂ ਨੂੰ ਐਮਸੀ ਚੁਣਨਾ ਚਾਹੀਦਾਗਾ। ਬੀਬਾ ਬਾਦਲ ਐਮਪੀ ਨੇਗੇ, ਇਹਨਾਂ ਨੂੰ ਤੁਸੀਂ, ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ 8 ਨੰਬਰ ਵਾਰਡ ਦੇ ਵਸਨੀਕਾਂ ਨੂੰ ਵੀ ਇਹਨਾਂ ਨੂੰ ਵੋਟ ਪਾ ਕੇ ਐਮਸੀ ਬਣਾਓ, ਤਾਂ ਕਿ ਅਸੀਂ ਮਾਰਚ ਮਹੀਨੇ ਤੋਂ ਜਦੋਂ ਬੀਬਾ ਬਾਦਲ ਦਾ ਇੱਥੇ ਸੰਗਤ ਦਰਸ਼ਨ ਸ਼ੁਰੂ ਹੋਣਾਗਾ, ਜਿਹੜੇ ਕੰਮ ਰਹਿੰਦੇ ਨੇਗੇ ਤੁਹਾਡੇ ਵਾਰਡ ਵਿੱਚ, ਉਹ ਅਸੀਂ ਇਹਨਾਂ ਨੂੰ ਮੂਹਰੇ ਲਾ ਕੇ ਐਮਸੀ ਬਣਾ ਕੇ ਮੂਹਰੇ ਲਾ ਕੇ ਇਹਨਾਂ ਤੋਂ ਕੰਮ ਉਹ ਕਰਾਈਏ। ਤੇ ਅਕਾਲੀ ਦਲ ਬੀਜੇਪੀ ਦੀ ਜਿਹੜੀ ਸਾਂਝ ਹੈਗੀ, ਪੁਰਾਣੀ ਸਾਂਝ ਹੈਗੀ, ਜੋ ਕਿਸਾਨਾਂ ਦੀ ਤੇ ਵਪਾਰੀਆਂ ਦੀ, ਆੜ੍ਹਤੀਆਂ ਦੀ ਜੋ ਸਾਂਝ ਹੈਗੀ, ਜੋ ਨੌ ਮਾਸ ਦਾ ਰਿਸ਼ਤਾ ਹੈਗਾ, ਉਹ ਮੈਂ ਸਮਝਦਾਗਾ ਵੀ ਬਰਕਰਾਰ ਰੱਖੀਏ। ਗੁਰੂ ਮਿਹਰ ਕਰੇ, ਵੱਡੀ ਲੀਡ ਨਾਲ ਰਵੀ ਕੁਮਾਰ ਕੋਕੀ ਜੀ ਜਿੱਤਣਗੇ।
ਸਰ, ਜਿਸ ਤਰ੍ਹਾਂ ਤੁਸੀਂ ਕਾਗਜ਼ਾਂ ਚੁਕਾਉਣ ਦੇ ਵਿੱਚ ਧੱਕਾਸ਼ਾਹੀ ਕਰੀ ਹੈ, ਲੱਗਦਾ ਤੁਹਾਨੂੰ ਜੀ ਮਤਲਬ ਕਰਨਗੇ ਜਾਂ ਜੇ ਕਰੀ ਤਾਂ ਕੀ ਤੁਸੀਂ ਤੁਹਾਡਾ ਰੁਖ ਹੋਊਗਾ?
ਦੇਖੋ, ਤਲਵੰਡੀ ਸਾਬੋ ਦੇ ਇਤਿਹਾਸ ਵਿੱਚ ਬਹੁਤ ਪਾਰਟੀਆਂ ਕੋਲੇ ਇੱਥੇ ਪਾਵਰ ਆਈ ਹੈਗੀ, ਪਰ ਪਹਿਲੀ ਵਾਰੀ ਹੋਇਆਗਾ, ਇੱਥੇ ਖੜੇ ਨੇ ਮਿੱਠੂ ਜੀ, ਇਹਨਾਂ ਨੂੰ ਪੁੱਛ ਲਓ ਤੁਸੀਂ ਕਿ ਪਹਿਲੀ ਵਾਰੀ ਹੋਇਆਗਾ ਵੀ ਪਾਰਟੀ ਨੁਮਾਇੰਦਿਆਂ ਦੇ ਜਿਹੜੇ ਕਾਗਜ਼ ਨੇਗੇ ਉਹ ਰੱਦ ਕੀਤੇ ਗਏ ਨੇਗੇ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਇਹਨਾਂ ਨੇ ਬਹੁਤ ਮਾੜਾ ਜਿਹੜੀ ਇਹਨਾਂ ਨੇ ਪ੍ਰਥਾ ਸ਼ੁਰੂ ਕੀਤੀ ਹੈਗੀ, ਇਹ ਇੱਥੇ ਹੀ ਖਤਮ ਹੋ ਜਾਣੀ ਚਾਹੀਦੀ ਹੈਗੀ। ਭਾਈਚਾਰਕ ਸਾਂਝ ਹਮੇਸ਼ਾ ਬਰਕਰਾਰ ਰਹਿਣੀ ਚਾਹੀਦੀ ਹੈਗੀ। ਜੋ ਗੁੱਸਾ ਹੈਗਾ, ਜਿਹੜੇ ਬੰਦਿਆਂ ਦੇ ਕਾਗਜ਼ ਰਿਜੈਕਟ ਹੋਏ ਨੇਗੇ, ਉਹਨਾਂ ਦਾ ਗੁੱਸਾ ਤੇ ਜਿਹੜੀ ਆਵਾਮ ਦਾ ਗੁੱਸਾ, ਉਹ ਅੱਜ ਸਾਰਿਆਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈਗਾ ਤੇ ਇਹਨਾਂ ਦਾ ਜਿਹੜਾ ਖਾਮਿਆਜਾ ਹੈਗਾ ਆਮ ਆਦਮੀ ਪਾਰਟੀ ਨੂੰ ਪਰਸੋਂ ਨੂੰ ਜ਼ਰੂਰ ਭੁਗਤਣਾ ਪਊਗਾ।
ਤੁਹਾਨੂੰ ਦੇਖੋ ਲੱਡੂਆਂ ਨਾਲ ਭੀਨੇ ਵਾਲੇ ਚੌਂਕ 'ਚ ਤੋਲਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਜੀ ਮੈਂ ਇੱਥੇ ਪਹੁੰਚੀ ਸਾਰੀ ਸਾਧ ਸੰਗਤ ਦਾ ਤੇ ਆਪਣੇ ਅਗਰਵਾਲ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹਣਾਗਾ, ਜਿਨ੍ਹਾਂ ਨੇ ਮੈਨੂੰ ਇੰਨਾ ਨਿਮਾਣੇ ਨੂੰ ਮਾਣ ਬਖਸ਼ਿਆ। ਦੂਸਰੀ ਗੱਲ ਜੀ, ਸਾਰੇ ਨਗਰ ਨੂੰ ਪਤਾ ਹੀ ਆ ਵੀ ਜੋ ਸਾਡੇ ਨਾਲ ਹੋਇਆ। ਸਾਰਿਆਂ ਨਾਲੋਂ ਪਹਿਲਾਂ ਤਾਂ ਜੀ ਮੇਰੇ ਕਾਗਜ਼ ਰਿਜੈਕਟ ਕੀਤੇ ਗਏ, ਉਹਤੇ ਆਬਜੈਕਸ਼ਨ ਲਗਾਇਆ ਗਿਆ। ਉਸ ਤੋਂ ਬਾਅਦ 14 ਤਰੀਕ ਨੂੰ ਆਪਣੇ ਤਰਸੇਮ ਕੁਮਾਰ ਸਿੰਗਲਾ ਜੀ ਨੇ ਬਹੁਤ ਮੇਰੇ ਤੇ ਪ੍ਰੈਸ਼ਰ ਪਵਾਇਆ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਰਵੀ ਕੁਮਾਰ ਜੀ ਕੋਕੀ ਜੀ, ਜਿਨ੍ਹਾਂ ਨੂੰ ਮੈਨੂੰ ਕੋਕੀ ਕਹਿੰਦੇ ਨੇ, ਵੀ ਇਹ ਕਾਗਜ਼ ਚੱਕ ਲੈਣ। ਦੇਖੋ ਜੀ, ਮੇਰੇ ਸਰਦਾਰ ਰਵੀਪ੍ਰੀਤ ਜੀ ਸਿੱਧੂ, ਮੇਰੇ ਵੱਡੇ ਵੀਰ ਦਾ ਮੇਰੇ ਨਾਲ ਹੱਥ 'ਚ ਹੱਥ ਫੜਿਆ ਹੋਇਆ ਸੀ, ਕਹਿੰਦਾ ਮੈਂ ਤੇਰੇ ਨਾਲ ਖੜ੍ਹਾ, ਕੁਝ ਨਹੀਂ ਹੋਣ ਦਿੰਦਾ। ਹੁਣ ਮੈਂ ਸਾਰੇ ਵੋਟਰ ਨੂੰ ਅਪੀਲ ਕਰਦਾ ਵੀ ਜਿਹੜਾ ਉਹਨਾਂ ਨੇ ਆਪਣੇ ਤੇ ਆਪਾਂ ਨੂੰ ਅੱਡ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹੜਾ ਮੇਰੇ ਤੇ ਪ੍ਰੈਸ਼ਰ ਪਾਇਆ, ਉਹ ਤੁਸੀਂ ਆਉਣ ਵਾਲੀ 21 ਤਰੀਕ ਨੂੰ, 21 ਦਸੰਬਰ ਨੂੰ, ਦਿਨ ਸ਼ਨੀਵਾਰ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਵੋਟਾਂ ਨਾਲ ਇਹਨਾਂ ਦਾ ਜੀ ਮੂੰਹ ਬੰਦ ਕਰ ਦਿਓ ਜੀ। ਜੈ ਸ਼੍ਰੀ ਰਾਮ।
ਤੁਸੀਂ ਵੀ ਕਿਡਜ਼ੀ ਤਲਵੰਡੀ ਸਾਬੋ ਦੇ ਨਾਲ ਜੁੜ ਕੇ ਕਰ ਸਕਦੇ ਹੋ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਬੇਸ ਸਟਰੋਂਗ। ਬਚਪਨ ਹੀ ਹੁੰਦੀ ਹੈ ਕਿਸੇ ਵੀ ਚੀਜ਼ ਨੂੰ ਸਿੱਖਣ ਤੇ ਸਮਝਣ ਦੀ ਸਹੀ ਉਮਰ। ਇਸੇ ਉਮਰ ਦੇ ਵਿੱਚ ਹੀ ਬਣਦੀ ਹੈ ਕਾਬਲੀਅਤ ਕਨਸੈਪਟ ਨੂੰ ਸਮਝਣ ਤੇ ਲਰਨ ਕਰਨ ਦੀ। ਜ਼ੀ ਲਰਨ ਦੇ ਨਾਲ ਜੁੜ ਕੇ ਤੁਸੀਂ ਆਪਣੇ ਬੱਚਿਆਂ ਦਾ ਐਜੂਕੇਸ਼ਨਲ ਜਰਨੀ ਨੂੰ ਕਰੋ ਸ਼ੁਰੂ, ਤਾਂ ਕਿ ਤੁਹਾਡਾ ਬੱਚਾ ਇੱਥੇ ਕਰ ਸਕੇ ਜੀ ਲਾ ਕੇ ਪੜ੍ਹਾਈ। ਵਧੇਰੇ ਜਾਣਕਾਰੀ ਲੈਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਪਰ ਕੰਟੈਕਟ ਕਰੋ।